ਅੱਜ ਆਨਰੇਬਲ ਮਿਸਟਰ ਜਸਟਿਸ ਹਰਸਿਮਰਨ ਸਿੰਘ ਸੇਠੀ, ਜੱਜ, Honourable Punjab High Court, Administrative Judge, Session Judge Gurdaspur, Gurdaspur courts inspection ਕਰਨ ਲਈ ਆਏ ਹੋਏ ਹਨ। ਅੱਜ ਇਸ ਮੌਕੇ ਉਹਨਾਂ ਨੇ ਵਲਨਰੇਬਲ ਵਿਟਨੈਸ ਡੈਪੋਜੀਸ਼ਨ ਸੈਂਟਰ, ਜੋ ਕਿ ਗੁਰਦਾਸਪੁਰ ਵਿੱਚ ਆਨਰੇਬਲ ਸੁਪਰੀਮ ਕੋਰਟ ਦੇ ਹੁਕਮਾਂ ਦੇ ਮੁਤਾਬਕ ਇਸਟੈਬਲਿਸ਼ ਕੀਤਾ ਗਿਆ ਹੈ, ਉਸ ਦਾ ਉਦਘਾਟਨ ਕੀਤਾ ਹੈ। ਉਸ ਸੈਂਟਰ ਦੇ ਵਿੱਚ ਜਿਹੜੇ ਵਲਨਰੇਬਲ ਵਿਟਨੈਸ ਹੁੰਦੇ ਹਨ, ਜਿਨ੍ਹਾਂ ਨੂੰ ਥ੍ਰੈਟ ਹੁੰਦੀ ਹੈ, ਡਰ ਹੁੰਦਾ ਹੈ, ਉਹਨਾਂ ਪਿੱਛੇ ਸਪੈਸ਼ਲ ਪ੍ਰਬੰਧ ਕੀਤਾ ਗਿਆ ਹੈ ਕਿ ਉਹਨਾਂ ਵਿਟਨੈਸਸ ਨੂੰ ਅਸੀਂ ਅਲੱਗ ਰਸਤੇ ਤੋਂ ਲੈ ਕੇ, ਤਾਂ ਕਿ ਕੋਈ ਪਬਲਿਕ ਉਹਨਾਂ ਨੂੰ ਕੰਟੈਕਟ ਨਾ ਕਰ ਸਕੇ, ਮੁਲਜ਼ਮ ਉਹਨਾਂ ਤੇ ਕੋਈ ਪ੍ਰਭਾਵ ਨਾ ਪਾ ਸਕੇ, ਰਸਤੇ 'ਚ ਲਿਆ ਕੇ ਅਸੀਂ ਉਹਨਾਂ ਨੂੰ ਕੋਰਟ ਦੇ ਵਿੱਚ ਪੇਸ਼ ਕਰੀਏ। ਜਿੰਨੀ ਦੇਰ ਤੱਕ ਉਹਨਾਂ ਦਾ ਕੋਰਟ ਦੇ ਵਿੱਚ ਕੇਸ ਨਹੀਂ ਆਉਂਦਾ, ਉਨੀ ਦੇਰ ਤੱਕ ਵਿਟਨੈਸ ਦੇ ਬੈਠਣ ਦਾ ਅਲੱਗ ਪ੍ਰਬੰਧ ਹੈ, ਜਿੱਥੇ ਕਿ ਉਹ ਆਰਾਮ ਨਾਲ ਬੈਠ ਕੇ ਆਪਣੇ ਕੇਸ ਦੀ ਵੇਟ ਕਰ ਸਕਦਾ ਹੈ ਤੇ ਆਰਾਮ ਨਾਲ ਉਹ ਗਵਾਹੀ ਦੇ ਸਕਦਾ ਹੈ ਤੇ ਜੋ ਚਾਹਵੇ ਤਾਂ ਉਹਦੀ ਗਵਾਹੀ ਅਸੀਂ ਵੀਸੀ ਰਾਹੀਂ ਵੀ ਉਸ ਕਮਰੇ 'ਚੋਂ ਲਿਖ ਸਕਦੇ ਹਾਂ। ਉਸ ਦਾ ਉਦਘਾਟਨ ਕੀਤਾ ਗਿਆ ਸਰ ਤੇ ਕੋਰਟ ਦੀ ਇੰਸਪੈਕਸ਼ਨ ਕੀਤੀ।
Thank you. Thank you.